ਅੱਜ ਅਸੀਂ ਪਹੁੰਚੇ ਹਰਿਆਣਾ ਕੁਰੂਕਸ਼ੇਤਰ ਦੇ ਪਿੰਡ ਜੋਗਨਾ ਖੇੜਾ, ਜਿੱਥੇ ਹਰਿਆਣਾ ਸੈਣੀ ਤੇ ਹਿੰਦੂ ਭਾਈਚਾਰੇ ਨੇ ਇੱਕ ਵੱਖਰੀ ਮਿਸਾਲ ਕਾਇਮ ਕੀਤੀ ਹੈ। ਸਾਡੇ ਪਿੱਛੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ, ਜਿਹੜਾ ਕਿ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਜਾਟ, ਸੈਣੀ ਤੇ ਹਿੰਦੂ ਸਮਾਜ ਦੇ ਵੱਲੋਂ ਬਣਾਇਆ ਗਿਆ। ਇੱਕ ਪਾਸੇ ਕੈਨੇਡਾ ਦੀ ਘਟਨਾ ਸੀ, ਜਿੱਥੇ ਸਿੱਖ ਭਾਈਚਾਰੇ ਤੇ ਹਰਿਆਣੇ ਦੇ ਭਾਈਚਾਰੇ ਦੀ ਸਾਂਝ ਜਿਹੜੀ ਉਹ ਖਤਮ ਕਰਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ। ਭਾਵਨਾ ਤੁਹਾਡੀ ਕਿਵੇਂ ਦੀ ਗੁਰੂ ਘਰ ਨਾਲ ਜੁੜੀ ਕਿ ਹੁਣ ਤੁਸੀਂ ਗੁਰਦੁਆਰਾ ਸਾਹਿਬ ਵੀ ਆਪਣੇ ਪਿੰਡ ਦੇ ਵਿੱਚ ਬਣਾਉਣਾ ਸ਼ੁਰੂ ਕਰਤਾ?
भावना तो ये है जी, सारा एक ही है, परमात्मा तो एक है।
ਜੀ।
हिंदू लगा लो चाहे सिख लगा लो, गुरु ग्रंथ साहब में तो सभी धर्मों का जिक्र है।
ਜੀ ਬਿਲਕੁਲ।
किसी एक का तो है नहीं।
ਬਿਲਕੁਲ, 15 ਭਗਤਾਂ ਦੀ ਬਾਣੀ ਹੈ।
ਹਾਂਜੀ।
11 ਭੱਟਾਂ ਦੀ ਬਾਣੀ ਹੈ, ਤਾਂ ਉਹ ਇਹ ਉਪਦੇਸ਼ ਜਿਹੜਾ ਦਿੰਦੇ ਨੇ।
हाँ जी, हाँ जी।
ਬਿਲਕੁਲ, ਬਾਣੀ ਵੀ ਕਹਿੰਦੀ ਹੈ, ਚੌ ਵਰਨਾ ਕੋ ਸਾਂਝਾ ਉਪਦੇਸ਼, ਸਭੇ ਸਾਂਝੀਵਾਲ ਸਦਾਇਨ ਕਿਸੇ ਨਾ ਦਿਸੈ ਬਾਹਰਾ ਜੀਉ। ਤੇ ਅੱਜ ਵਾਕਿਆ ਹੀ ਇਸ ਪਿੰਡ ਨੇ ਇਹਨਾਂ ਸ਼ਬਦਾਂ ਤੇ ਪਹਿਰਾ ਦਿੱਤਾ ਹੈ।
ਵੀ ਮਨ 'ਚ ਭਾਵਨਾ ਇਹ ਆਈ ਵੀ ਕਿਉਂ ਨਾ ਆਪਾਂ ਵੀ ਮਹਾਰਾਜ ਨੂੰ ਆਪਣੇ ਪਿੰਡ ਲਿਆਈਏ, ਤੇ ਇਹ ਭਾਵਨਾ ਕਰਕੇ ਅੱਜ ਇੱਕ ਬੰਦੇ ਨਾਲ ਗੱਲ ਕੀਤੀ ਹੈ, ਕੱਲ ਦੂਜੇ ਨਾਲ ਗੱਲ ਕੀਤੀ ਹੈ, ਵੀ ਸਾਰਿਆਂ ਨਾਲ ਰਲ ਮਿਲ ਕੇ ਉਦੋਂ ਜਦੋਂ ਲਾ ਲਓ ਸਾਰੇ ਇਕੱਠੇ ਹੋਏ, ਸਾਰਿਆਂ ਦੀ ਹਾਮੀ ਭਰ ਲਈ ਵੀ ਆਪਾਂ ਇਸ ਤਰ੍ਹਾਂ ਕਰੀਏ ਵੀ ਆਪਾਂ ਮਹਾਰਾਜ ਦਾ ਸਰੂਪ ਜਿਹੜਾ ਆਪਣੇ ਪਿੰਡ ਹੀ ਲੈ ਕੇ ਆਈਏ। ਸਾਡੇ ਪਿੰਡ ਦੀ ਜਿਹੜੀ ਹੈ ਜੀ ਕੁਝ 1500 ਕੁ ਵੋਟਾਂ ਨੇ ਸਾਡੇ ਪਿੰਡ ਦੀਆਂ ਜਿਹੜੀਆਂ ਨੇ, ਜਿਨ੍ਹਾਂ 'ਚ ਕੁਝ ਸੈਣੀ ਨੇ, ਕੁਝ ਜਾਟ ਨੇ, ਕੁਝ ਲੋਕਲ ਨੇ, ਜਿਹੜੇ ਹੋਰ ਜਾਤੀਆਂ ਨੇ ਜਿਹੜੀਆਂ ਸਾਰੀਆਂ ਰਲ ਮਿਲ ਕੇ ਸਾਰੀਆਂ ਰਹਿੰਦੀਆਂ ਨੇ। ਜੇ ਜਾਟ ਭਾਈਚਾਰਾ ਸਾਡਾ ਇਦਾਂ ਦਾ ਹੈ ਜੀ ਵੀ ਸਾਡਾ ਇੰਨੀ ਵਧੀਆ ਸਾਂਝ ਰਲੀ ਮਿਲੀ ਹੁੰਦੀ ਹੈ ਤੇ ਕੋਈ ਵੀ ਕਾਰਜ ਕਰਨਾ ਸਾਨੂੰ ਨਾਲ ਲੈ ਕੇ ਖੜਨਾ ਤੇ ਗੁਰਦੁਆਰਾ ਸਾਹਿਬ ਦਾ ਜਿਵੇਂ ਤੁਹਾਨੂੰ ਪ੍ਰਕਾਸ਼ ਕਰਾਉਣਾ ਉਹ ਕਰਾਉਣਾ। ਸਾਡੇ ਇੱਧਰ ਕੋਈ ਮਾਹੌਲ ਇਦਾਂ ਦਾ ਨਹੀਂਗਾ। ਲਾ ਲਓ ਬਾਹਰ ਕੰਟਰੀ ਜਾਂਦੇ ਆ ਵੀ ਜਿਵੇਂ ਵੀ ਮੰਨ ਲਓ ਹਿੰਦੂਆਂ ਦਾ ਤੇ ਜਿਵੇਂ ਸਿੱਖਾਂ ਦਾ ਆਪਸ 'ਚ ਬੜਾ ਵਿਵਾਦ ਚੱਲਣ ਡਿਆ, ਤੇ ਸਾਡੇ ਇੱਧਰ ਭਾਈਚਾਰਾ ਬੜਾ ਹੈ। ਇਦਾਂ ਦੀ ਸਾਡੇ ਪਿੰਡ ਕੋਈ ਗੱਲ ਨਹੀਂ ਗੀ। ਰਲ ਮਿਲ ਕੇ ਜੇ ਅਸੀਂ ਨਾ ਇਕੱਠੇ ਹੁੰਦੇ, ਨਾ ਰਲ ਮਿਲ ਕੇ ਅੱਜ ਗੁਰਦੁਆਰਾ ਸਾਹਿਬ ਨਹੀਂ ਸੀਗਾ ਬਣਨਾ। ਜੇ ਅਸੀਂ ਇਕੱਠੇ ਹੋਏ ਆ ਤਾਈਓ ਗੁਰਦੁਆਰਾ ਸਾਹਿਬ, ਹਾਂਜੀ, ਤਾਈਓ ਗੁਰਦੁਆਰਾ ਸਾਹਿਬ ਸਾਡਾ ਬਣਿਆ।
कई घर ऐसे हैं जो जट्टां के मारे उन लोग का शुरू से नहीं।
ਓਕੇ, ਬਿਲਕੁਲ। ਮਤਲਬ ਕਿ ਭਾਵਨਾ ਹੀ ਤੁਹਾਡੀ ਇਹੋ ਜਿਹੀ ਜੁੜੀ ਹੋਈ ਹੈ ਕਿ ਇਹ ਚੀਜ਼
हमारी दादी सिखों के घर से थी जी।
ਓਕੇ।
मेरा बाप और दो भाई थे, वो वहां से जुड़े हुए थे।
ਜੀ।
तो वहीं से हमारे सारे परिवार की भावना, सात लड़के मेरे ताऊ के हैं, सात भाई हैं मैं।
ਓਕੇ।
तो हमारी भावना वहीं से जुड़ी।
ਜੀ ਬਿਲਕੁਲ। ਪਹਿਲਾਂ ਵੀ ਗੁਰੂ ਘਰ ਜਾਂਦੇ ਸੀ?
हाँ जी, गुरु घर जावा शुरू से।
शुरू तो एक ही है, तो परमात्मा एक है।
हाँ।
तो इसमें तो अलग की कोई बात ही नहीं है।
कितनी को खुशी होती है अब गांव में कि हमारे भी गांव में गुरुद्वारा ਸਾਹਿਬ
बहुत खुशी हुआ जी, सांझ सवेरा का यहाँ बैठते इकट्ठे हो गए।
ਜੀ।
बहुत खुशी हुआ, अच्छा माहौल बनने लग रहा है जी, गाँव में सुधार हो रहा है इससे भी।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਇੱਕ ਸੁਨੇਹਾ ਟੀਵੀ ਤੇ ਮੈਂ ਹਰਜੀਤ ਕੌਰ।
ਵੀ ਸਾਡੇ ਪਿੰਡ ਗੁਰਦੁਆਰਾ ਸਾਹਿਬ ਨਹੀਂ ਸੀਗਾ, ਵੀ ਇਹ ਪ੍ਰਕਾਸ਼ ਜਿਹੜਾ ਲਿਆਂਦੇ ਸੀ ਜੰਡੀ ਫਾਰਮ ਤੋਂ ਲਿਆਂਦੇ ਸੀ। ਵੀ ਸਾਰਿਆਂ ਨੇ ਰਲ ਮਿਲ ਕੇ ਇੱਕ ਦਿਨ ਸਲਾਹ ਕੀਤੀ ਵੀ ਆਪਾਂ ਕਿਉਂ ਨਾ ਵੀ ਆਪਾਂ ਵੀ ਆਪਣੇ ਪਿੰਡ ਦੇ ਵਿੱਚ ਗੁਰੂ ਘਰ ਬਣਾਈਏ। ਵੀ ਆਪਾਂ ਬਾਹਰੋਂ ਲਿਆਉਂਦੇ ਆ, ਵੀ ਸਾਡੇ ਵੀ ਪਿੰਡ ਦੇ ਮੰਨ ਲਏ ਗੁਰੂ ਘਰ ਬਣੇ, ਮਹਾਰਾਜ ਦਾ ਪ੍ਰਕਾਸ਼ ਹੋਵੇ, ਜਿਹੜੀ ਸਾਂਝ ਸਵੇਰ ਜਿਵੇਂ ਮੰਨ ਲਓ ਦੋ ਟਾਈਮ ਮਹਾਰਾਜ ਦੀ ਬਾਣੀ ਪੜ੍ਹੀ ਜਾਵੇ, ਵੀ ਲੋਕਾਂ ਦੇ ਕੰਨਾਂ ਜਾਵੇ, ਜਿਹੜਾ ਹੋਰ ਭਾਈਚਾਰਾ ਜਿਹੜਾ ਪਹਿਲਾਂ ਹੀ ਬਹੁਤ ਜ਼ਿਆਦਾ ਬਣਿਆ ਵੀ ਹੋਰ ਵੀ ਵੱਧ ਕੇ ਬਣੇ।
ਜੀ।
ਇੰਨਾ ਕਰਕੇ ਹੀ ਸਾਰਿਆਂ ਨੇ ਰਲ ਮਿਲ ਕੇ ਇਹ ਵਿਚਾਰ ਸਾਡਾ ਬਣਿਆ।
ਅੱਜ ਅਸੀਂ ਪਹੁੰਚੇ ਹਰਿਆਣਾ ਕੁਰੂਕਸ਼ੇਤਰ ਦੇ ਪਿੰਡ ਜੋਗਨਾ ਖੇੜਾ, ਜਿੱਥੇ ਹਰਿਆਣਾ ਸੈਣੀ ਤੇ ਹਿੰਦੂ ਭਾਈਚਾਰੇ ਨੇ ਇੱਕ ਵੱਖਰੀ ਮਿਸਾਲ ਕਾਇਮ ਕੀਤੀ ਹੈ। ਸਾਡੇ ਪਿੱਛੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ, ਜਿਹੜਾ ਕਿ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਜਾਟ, ਸੈਣੀ ਤੇ ਹਿੰਦੂ ਸਮਾਜ ਦੇ ਵੱਲੋਂ ਬਣਾਇਆ ਗਿਆ। ਇੱਕ ਪਾਸੇ ਕੈਨੇਡਾ ਦੀ ਘਟਨਾ ਸੀ, ਜਿੱਥੇ ਸਿੱਖ ਭਾਈਚਾਰੇ ਤੇ ਹਰਿਆਣੇ ਦੇ ਭਾਈਚਾਰੇ ਦੀ ਸਾਂਝ ਜਿਹੜੀ ਉਹ ਖਤਮ ਕਰਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ, ਪਰ ਉੱਥੇ ਹੀ ਨੌ ਮਾਸ ਦਾ ਰਿਸ਼ਤਾ ਕਿਵੇਂ ਟੁੱਟ ਸਕਦਾ, ਇਹ ਇਹਨਾਂ ਨੇ ਮਿਸਾਲ ਕਾਇਮ ਕਰਕੇ ਦੱਸੀ ਹੈ। ਤੁਸੀਂ ਦੇਖੋ, ਹਰਿਆਣੇ ਦੇ ਜਾਟ ਭਰਾਵਾਂ ਨੇ ਸਿੱਖ ਪਰਿਵਾਰ ਦਾ ਕਿਵੇਂ ਸਾਥ ਦਿੱਤਾ। ਸੋਹਣਾ ਗੁਰਦੁਆਰਾ ਸਾਹਿਬ ਤੁਸੀਂ ਦੇਖ ਸਕਦੇ ਹੋ ਬਣਾ ਦਿੱਤਾ, ਜਿਹੜਾ ਕਿ ਵੱਡਾ ਹਾਲ ਹਜੇ ਸ਼ੁਰੂਆਤ ਹੋਈ ਹੈ, ਕਿਉਂਕਿ ਗੁਰਦੁਆਰਾ ਸਾਹਿਬ ਪੂਰਾ ਤਿਆਰ ਨਹੀਂ ਹੋਇਆ ਔਰ ਵਿਸਾਖੀ ਤੱਕ ਕਹਿੰਦੇ ਅਸੀਂ ਪ੍ਰਕਾਸ਼ ਵੀ ਕਰ ਦੇਣਾ ਆ ਤੇ ਇੱਥੇ ਹੀ ਅਸੀਂ ਗ੍ਰੰਥੀ ਸਿੰਘ ਰੱਖ ਕੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਕਿ ਪਾਠ ਆ ਉਹ ਵੀ ਸ਼ੁਰੂ ਕਰ ਦੇਣਾ। ਗੱਲਬਾਤ ਵੀ ਕਰਾਂਗੇ ਇਹ ਕਿਵੇਂ ਸੋਹਣਾ ਜਿਹੜਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੀਰ ਸਾਡੇ ਨਾਲ ਖੜੇ ਹੋਏ ਨੇ ਜਿਨ੍ਹਾਂ ਨੇ ਸਪੋਰਟ ਵੀ ਕੀਤੀ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡਾ ਪਿੰਡ ਜੋਗਨਾ ਖੇੜਾ ਹੈ ਜੀ।
ਜੀ।
ਤੇ ਇੱਥੇ ਸਾਡੇ ਪਹਿਲਾਂ ਗੁਰਦੁਆਰਾ ਸਾਹਿਬ ਨਹੀਂ ਸੀਗਾ।
ਜੀ। ਕੋਈ ਵੀ ਅੱਜ ਤੱਕ ਮਤਲਬ ਕਿ ਇਸ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਹੀ ਨਹੀਂ ਸੀ।
ਨਹੀਂ ਸੀਗਾ।
ਜੀ।
ਤੇ ਇੱਥੇ ਸਾਡੇ ਥੋੜਾ ਇੱਕ ਡੇਰਾ ਪੈਂਦਾ ਹੈ ਜੰਡੀ ਫਾਰਮ।
ਜੀ।
ਤੇ ਜੰਡੀ ਫਾਰਮ ਉੱਥੋਂ ਅਸੀਂ ਮਹਾਰਾਜ ਦਾ ਪ੍ਰਕਾਸ਼ ਲਿਆ ਕੇ ਆਪਾਂ ਅਖੰਡ ਪਾਠ ਸਾਹਿਬ ਕਰਾਈਦਾ ਸੀ।
ਘਰ ਪਿੰਡਾਂ ਦੇ ਵਿੱਚ, ਮਤਲਬ ਜਿਵੇਂ ਘਰ ਕਿਸੇ ਲੋੜ
ਹਾਂਜੀ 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 ਹਾਂਜੀ। ਸਾਡਾ ਇੱਕ ਜੱਟ ਸਿੱਖਾਂ ਦਾ ਇਕੱਲਾ ਹੀ ਘਰ ਹੈ।
ਜੀ।
ਤੇ ਸਾਡੇ ਕੁਝ ਸੈਣੀ ਨੇ, ਸਰਦਾਰ ਨੇ ਜੀ।
ਜੀ।
ਤੇ ਬਾਕੀ ਸਾਡੇ ਲੋਕਲ ਨੇ ਜੀ, ਜਾਟ ਨੇ ਜਿਹੜੇ, ਉਹਨਾਂ ਦਾ ਲਾ ਲਓ ਜਦੋਂ ਵੀ ਆਪਾਂ ਵਿਆਹ ਸ਼ਾਦੀ ਕੁਝ ਵੀ ਕਰਾਉਂਦੇ ਆ ਤੇ ਉਹ ਸਭ ਤੋਂ ਪਹਿਲਾਂ ਮਹਾਰਾਜ ਦਾ ਸਰੂਪ ਲੈ ਕੇ ਆਪਣੇ ਘਰ ਆਨੰਦ ਕਾਰਜ ਜੋ ਵੀ ਕਰਾਉਣਾ ਉਹ ਪਹਿਲਾਂ ਮਹਾਰਾਜ ਦਾ, ਜਾਟ ਭਾਈਚਾਰੇ ਦਾ ਜੀ।
ਜੀ। ਜੀ। ਜੀ।
ਜੇ ਜਾਟ ਭਾਈਚਾਰਾ ਸਾਡਾ ਇਦਾਂ ਦਾ ਹੈ ਜੀ ਵੀ ਸਾਡਾ ਇੰਨੀ ਵਧੀਆ ਸਾਂਝ ਰਲੀ ਮਿਲੀ ਹੁੰਦੀ ਹੈ ਤੇ ਕੋਈ ਵੀ ਕਾਰਜ ਕਰਨਾ ਸਾਨੂੰ ਨਾਲ ਲੈ ਕੇ ਖੜਨਾ ਤੇ ਗੁਰਦੁਆਰਾ ਸਾਹਿਬ ਦਾ ਜਿਵੇਂ ਆਪਾਂ ਪ੍ਰਕਾਸ਼ ਕਰਾਉਣਾ ਉਹ ਕਰਾਉਣਾ ਜੀ।
ਜੀ, ਪਿਆਰ
ਪਿਆਰ ਬੜਾ ਜੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਪਿਆਰ ਹੈ ਜੀ।
ਕਿੰਨੀ ਕੁ ਆਬਾਦੀ ਹੈ ਪਿੰਡ ਦੇ ਵਿੱਚ, ਕਿਹੜਾ ਕਿਹੜਾ ਸਮਾਜ ਰਹਿੰਦਾ ਹੈ?
ਸਾਡੇ ਪਿੰਡ ਦੀ ਜਿਹੜੀ ਹੈ ਜੀ ਕੁਝ 1500 ਕੁ ਵੋਟਾਂ ਨੇ ਸਾਡੇ ਪਿੰਡ ਦੀਆਂ ਜਿਹੜੀਆਂ ਨੇ ਜਿਨ੍ਹਾਂ ਚ ਕੁਝ ਸੈਣੀ ਨੇ, ਕੁਝ ਜਾਟ ਨੇ, ਕੁਝ ਲੋਕਲ ਨੇ ਜਿਹੜੇ ਹੋਰ ਜਾਤੀਆਂ ਨੇ ਜਿਹੜੀਆਂ ਸਾਰੀਆਂ ਰਲ ਮਿਲ ਕੇ ਸਾਰੀਆਂ ਰਹਿੰਦੀਆਂ ਨੇ ਇਕੱਠੇ।
ਜੀ, ਕਿਤੇ ਨਾ ਕਿਤੇ ਕਿਸਾਨੀ ਅੰਦੋਲਨ ਨੇ ਵੀ ਇਹ ਪਿਆਰ ਜਿਹੜਾ ਕਾਇਮ ਕੀਤਾ, ਕਿਉਂਕਿ ਉੱਥੇ ਰਹਿੰਦੇ ਸੀ, ਇਕੱਠੇ ਖਾਂਦੇ ਸੀ, ਬਾਣੀ ਵੀ ਇਕੱਠੇ ਪੜ੍ਹਦੇ ਸੀਗੇ, ਅੱਜ ਮਿਸਾਲ ਕਾਇਮ ਕਰ ਦਿੱਤੀ।
ਪਰ ਰਲ ਮਿਲ ਕੇ ਵੀ ਸਾਰਾ ਸਾਡੇ ਇਹ ਜੀ।
ਸਾਡੇ ਜਿਵੇਂ ਲਾ ਲਓ, ਮੈਂ ਪਹਿਲਾਂ ਵੀ ਇੱਕ ਵਾਰ ਦੱਸ ਹੀ ਦਿੱਤਾ ਤੁਹਾਨੂੰ ਵੀ ਸਾਡੇ ਪਿੰਡ ਗੁਰਦੁਆਰਾ ਸਾਹਿਬ ਨਹੀਂ ਸੀਗਾ, ਵੀ ਇਹ ਪ੍ਰਕਾਸ਼ ਜਿਹੜਾ ਲਿਆਂਦੇ ਸੀ ਜੰਡੀ ਫਾਰਮ ਤੋਂ ਲਿਆਂਦੇ ਸੀ, ਵੀ ਸਾਰਿਆਂ ਨੇ ਰਲ ਮਿਲ ਕੇ ਇੱਕ ਦਿਨ ਸਲਾਹ ਕੀਤੀ ਵੀ ਆਪਾਂ ਕਿਉਂ ਨਾ ਵੀ ਆਪਾਂ ਵੀ ਆਪਣੇ ਪਿੰਡ ਦੇ ਵਿੱਚ ਗੁਰੂ ਘਰ ਬਣਾਈਏ, ਵੀ ਆਪਾਂ ਬਾਹਰੋਂ ਲਿਆਉਂਦੇ ਆ, ਵੀ ਸਾਡੇ ਵੀ ਪਿੰਡ ਦੇ ਮੰਨ ਲਓ ਗੁਰੂ ਘਰ ਬਣੇ, ਮਹਾਰਾਜ ਦਾ ਪ੍ਰਕਾਸ਼ ਹੋਵੇ, ਜਿਹੜੀ ਸਾਂਝ ਸਵੇਰ ਜਿਵੇਂ ਮੰਨ ਲਓ ਦੋ ਟਾਈਮ ਮਹਾਰਾਜ ਦੀ ਬਾਣੀ ਪੜ੍ਹੀ ਜਾਵੇ, ਵੀ ਲੋਕਾਂ ਦੇ ਕੰਨਾਂ ਜਾਵੇ, ਜਿਹੜਾ ਹੋਰ ਭਾਈਚਾਰਾ ਜਿਹੜਾ ਪਹਿਲਾਂ ਹੀ ਬਹੁਤ ਜ਼ਿਆਦਾ ਬਣਿਆ ਵੀ ਹੋਰ ਵੀ ਵੱਧ ਕੇ ਬਣੇ।
ਜੀ।
ਇੰਨਾ ਕਰਕੇ ਹੀ ਸਾਰਿਆਂ ਨੇ ਰਲ ਮਿਲ ਕੇ ਇਹ ਵਿਚਾਰ ਸਾਡਾ ਬਣਿਆ ਜੀ। ਤੇ ਜਿਵੇਂ ਚਲੋ ਸਾਡੇ ਕੋਲ ਇੰਨਾ ਖਰਚਾ ਨਹੀਂ ਸੀ ਗੁਰਦੁਆਰਾ ਸਾਹਿਬ ਬਣਾਉਣ ਦਾ, ਫਿਰ ਵੀ ਰਲ ਮਿਲ ਕੇ ਸਾਰਿਆਂ ਨੇ ਸਹਿਯੋਗ ਕੀਤਾ। ਸਾਡੇ ਇੱਕ ਭਾਈ ਨੇ ਜੀ ਗਿਆਨ ਸਿੰਘ, ਜਾਟ ਨੇ ਉਹ, ਜਿਹੜਾ ਕਿ ਗੁਰਦੁਆਰਾ ਸਾਹਿਬ ਨੂੰ ਮੰਨਦੇ ਆ, ਉਹਦਾ ਬਹੁਤ ਵੱਡਾ ਸਹਿਯੋਗ ਹੈ ਜੀ। ਜਿੰਨੀਆਂ ਵੀ ਇੱਟਾਂ ਸੀ ਗੁਰਦੁਆਰਾ ਸਾਹਿਬ ਦੀਆਂ, ਇੱਕ ਬੰਦੇ ਨੇ ਸਾਨੂੰ ਦਿੱਤੀਆਂ ਨੇ ਜੀ।
ਜੀ।
ਤੇ ਬਾਕੀ ਰਲ ਮਿਲ ਕੇ ਜਿੰਨਾ ਜਿੰਨਾ ਜੋਗੇ ਸੀਗੇ, ਹਰ ਬੰਦੇ ਨੇ, ਭਾਵੇਂ ਜਿਹਨੇ ਥੋੜ੍ਹੀ ਕੀਤੀ ਆ, ਭਾਵੇਂ ਜ਼ਿਆਦਾ ਕੀਤੀ ਆ, ਹਰ ਬੰਦੇ ਨੇ ਸਹਿਯੋਗ ਕਰਕੇ ਅੱਜ ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਹੈ ਉਹ ਬਣਾਈ ਹੈ ਜੀ।
ਬਿਲਕੁਲ। ਤੇ ਕਿੰਨਾ ਕੁ ਵੱਡਾ ਜਿਹੜਾ ਗੁਰਦੁਆਰਾ ਸਾਹਿਬ ਬਣ ਰਿਹਾ ਹੈਗਾ, ਕੀ ਲੰਬਾਈ ਚੌੜਾਈ?
ਇਹਦੀ 45 ਤੇ 60 ਦੀ ਲੰਬਾਈ ਚੌੜਾਈ ਹੈ ਜੀ।
ਜੀ।
ਥਾਂ ਸਾਡੇ ਕੋਲ ਪਹਿਲਾਂ ਇਹ ਛੱਪੜ ਹੁੰਦਾ ਸੀਗਾ, ਅਸੀਂ ਉਹ ਪੂਰ ਕੇ ਖਰਚਾ ਬੜਾ ਕੀਤਾ ਹੈ ਜੀ, ਜਿਵੇਂ ਲਾ ਲਓ ਭਰਤ ਭਰਿਆ ਤੇ ਕਰਕੇ ਹੁਣ ਮਹਾਰਾਜ ਦਾ ਹੀ ਨਿਸ਼ਾਨ ਸਾਹਿਬ ਲਾਤਾ, ਉਸ ਤੋਂ ਬਾਅਦ ਹੀ ਮਹਾਰਾਜ ਦੀ ਜਿਹੜੇ ਆਪਣਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਜਿਹੜੀ ਉਹ ਤਿਆਰ ਕਰ ਲਈ।
ਜੀ। ਭਾਵਨਾ ਕਿਵੇਂ ਦੀ ਜੁੜੀ ਹੋਈ ਹੈ ਜਾਟਾਂ ਦੀ ਵੀ ਕਿ ਉਹੀ ਸਮਾਜ ਅੱਗੇ ਆਇਆ?
ਭਾਵਨਾ ਤੇ ਇਸ ਤਰ੍ਹਾਂ ਜੀ, ਵੇਖੋ ਸਾਡੇ ਪਿੰਡ ਦਾ ਭਾਈਚਾਰਾ ਬੜਾ ਵਧੀਆ ਜੀ।
ਜੀ।
ਤੇ ਪਹਿਲਾਂ ਵੀ ਰਲ ਮਿਲ ਕੇ ਇਕੱਠੇ ਰਹਿੰਦੇ ਸੀਗੇ, ਹੁਣ ਵੀ ਅੱਜ ਵੀ ਰਲ ਮਿਲ ਕੇ ਇਕੱਠੇ, ਜੇ ਆਪਾਂ ਇਕੱਠੇ ਰਹੀਏ ਤਾਂ ਅੱਜ ਇਹ ਕੰਮ ਇੰਨਾ ਸਿਰਾ ਚੜ੍ਹਿਆ।
ਇੱਕ ਪਾਸੇ ਤਾਂ ਇਸ ਭਾਈਚਾਰੇ ਨੂੰ ਦੇਖ ਸਕਦੇ ਹੋ ਤੁਸੀਂ, ਕੈਨੇਡਾ ਦੇ ਵਿੱਚ ਘਟਨਾ ਹੁੰਦੀ ਹੈ, ਕਿਤੇ ਨਾ ਕਿਤੇ ਖਰਾਬ ਕਰਨ ਦੀ ਕੋਸ਼ਿਸ਼ ਵੀ ਕੀਤੀ।
ਹਾਂਜੀ, ਹਾਂਜੀ। ਵੇਖੋ ਜੀ, ਸਾਡੇ ਇੱਧਰ ਕੋਈ ਮਾਹੌਲ ਇਦਾਂ ਦਾ ਨਹੀਂਗਾ। ਲਾ ਲਓ ਹੁਣ ਬਾਹਰ ਕੰਟਰੀ ਜਾਂਦੇ ਆ ਵੀ ਜਿਵੇਂ ਵੀ ਮੰਨ ਲਓ ਹਿੰਦੂਆਂ ਦਾ ਤੇ ਜਿਵੇਂ ਸਿੱਖਾਂ ਦਾ ਆਪਸ 'ਚ ਬੜਾ ਵਿਵਾਦ ਚੱਲਣ ਡਿਆ, ਤੇ ਸਾਡੇ ਇੱਧਰ ਭਾਈਚਾਰਾ ਬੜਾ ਹੈ ਜੀ। ਇਦਾਂ ਦੀ ਸਾਡੇ ਪਿੰਡ ਕੋਈ ਗੱਲ ਨਹੀਂ ਗੀ, ਰਲ ਮਿਲ ਕੇ ਜੇ ਅਸੀਂ ਨਾ ਇਕੱਠੇ ਹੁੰਦੇ, ਨਾ ਰਲ ਮਿਲ ਕੇ ਅੱਜ ਗੁਰਦੁਆਰਾ ਸਾਹਿਬ ਨਹੀਂ ਸੀਗਾ ਬਣਦਾ।
ਬਿਲਕੁਲ।
ਜੇ ਅਸੀਂ ਇਕੱਠੇ ਹੋਏ ਆ ਤਾਂਹੀਓ ਗੁਰਦੁਆਰਾ ਸਾਹਿਬ, ਹਾਂਜੀ, ਤਾਂਹੀਓ ਗੁਰਦੁਆਰਾ ਸਾਹਿਬ ਸਾਡਾ ਬਣਿਆ। ਤੇ ਇੱਥੇ ਸਾਡੇ ਇਸ ਤਰ੍ਹਾਂ ਦਾ ਕੋਈ ਮੈਸੇਜ ਨਹੀਂਗਾ। ਤੇ ਜੇ ਕੋਈ ਬੰਦਾ ਬਾਹਰ ਦਾ ਇਦਾਂ ਦਾ ਕੋਈ ਮੈਸੇਜ ਆਉਂਦਾ, ਅਸੀਂ ਉਹਨੂੰ ਪਹਿਲਾਂ ਹੀ ਇਤਲਾਹ ਕਰ ਦਿੰਦੇ ਵੀ ਸਾਡੇ ਇੰਟਰਫੇਅਰ ਕਰਨ ਦੀ ਸਾਨੂੰ ਲੋੜ ਕੋਈ ਨਹੀਂ।
ਜੀ ਬਿਲਕੁਲ। ਭਾਈਚਾਰਾ
ਭਾਈਚਾਰਾ ਸਾਡਾ, ਹਾਂ, ਭਾਈਚਾਰਾ ਸਾਡਾ ਬਹੁਤ ਵਧੀਆ। ਤੇ ਅਸੀਂ ਆਸ ਕਰਦੇ ਹਾਂ, ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ, ਸਾਡਾ ਹੁਣ ਲਾ ਲਓ ਮਹਾਰਾਜ ਦਾ ਸਰੂਪ ਆ ਜਾਏਗਾ, ਇਹ ਉਦੋਂ ਵੀ ਇਹ ਅਰਦਾਸ ਕਰਾਂਗੇ ਵੀ ਸਾਡਾ ਜਿਵੇਂ ਭਾਈਚਾਰਾ ਪਹਿਲਾਂ ਉਸ ਤੋਂ ਵੀ ਵੱਧ ਕੇ ਸਾਡਾ ਹੋਰ ਬਣੇ।
ਜੀ, ਕਿੰਨਾ ਸਮਾਂ ਲੱਗ ਗਿਆ ਗੁਰਦੁਆਰਾ ਸਾਹਿਬ ਨੂੰ ਬਣਾਉਣ ਲਈ, ਤਾਂ ਹੁਣ ਅੱਗੇ ਕਿੰਨਾ ਕੁ ਸਮਾਂ ਹੋਰ ਲੱਗ ਸਕਦਾ ਫਿਰ ਪ੍ਰਕਾਸ਼ ਕਰਨ ਦੇ ਲਈ?
ਇਹ ਲਾ ਲਓ ਸਾਲ ਦੇ ਕਰੀਬ ਹੋ ਚੱਲਿਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਾਡੇ ਪਿੰਡ ਥੋੜੇ ਘੱਟ ਨੇ ਜੀ, ਜਿਵੇਂ ਮੰਨ ਲਓ ਉਗਰਾਹੀ ਹੁੰਦੀ ਹੈ ਜਾਂ ਆਪਾਂ ਆਪਸ 'ਚ ਇਕੱਠਾ ਕੀਤਾ ਕੰਮ, ਹਨਾ, ਤੇ ਉਹ ਲਾ ਲਓ ਇਸ ਕਰਕੇ ਥੋੜਾ ਟਾਈਮ ਲੱਗ ਗਿਆ।
ਜੀ।
ਤੇ ਹੁਣ ਮਹਾਰਾਜ ਸੁੱਖ ਰੱਖੇ ਵੀ ਵਿਸਾਖੀ ਤੱਕ ਅਸੀਂ ਇਹਨੂੰ ਮਹਾਰਾਜ ਦਾ ਸਰੂਪ ਲੈ ਕੇ ਤੇ ਗੁਰਦੁਆਰਾ ਪ੍ਰਕਾਸ਼ ਕਰ ਦੇਣਾ।
ਜੀ, ਸੰਗਤ ਆਉਂਦੀ ਹੈ ਜੇ ਦੇਖਿਆ ਜਾਵੇ ਤਾਂ?
ਸੰਗਤ ਬੜੀ ਆਉਂਦੀ ਹੈ ਜੀ। ਹੁਣ ਲਾ ਲਓ ਚਲੋ ਹੁਣ ਗੁਰਦੁਆਰਾ ਸਾਹਿਬ ਲਾ ਲਓ ਹੁਣ ਪ੍ਰਕਾਸ਼ ਨਹੀਂ ਹੋਇਆ, ਤੇ ਹੁਣ ਵੀ ਜਿਵੇਂ ਆਪਣੇ ਭੈਣਾਂ ਨੇ, ਭਰਾ ਨੇ, ਸ਼ਾਮ ਨੂੰ ਜਿਵੇਂ ਸਵੇਰੇ ਦੋ ਟਾਈਮ ਆ ਕੇ ਤੇ ਪਾਠ ਕਰਦੀਆਂ ਨੇ, ਨਾਮ ਜਪਦੀਆਂ ਨੇ।
ਬਿਲਕੁਲ, ਮਤਲਬ ਕਿ ਹਜੇ ਤਾਂ ਸ਼ੁਰੂਆਤ ਹੀ ਹੋਈ ਗੁਰਦੁਆਰਾ ਸਾਹਿਬ ਦੀ, ਉਸ ਤੋਂ ਪਹਿਲਾਂ ਹੀ ਮਨ ਦੇ ਵਿੱਚ ਲਗਨ ਜਿਹੜੀ ਉਹ ਲੱਗ ਗਈ ਕਿ ਬਾਣੀ ਪੜ੍ਹਨੀ ਹੈ।
ਹਾਂਜੀ, ਮੈਂ ਨਾ ਵੀ ਜਿਹੜਾ ਹੁਣ ਅਜੇ ਤੱਕ ਮਹਾਰਾਜ ਦਾ ਸਰੂਪ ਨਹੀਂ ਗਾ ਆਇਆ ਤੇ ਹੁਣ ਵੀ ਇੰਨਾ ਲੋਕਾਂ ਦੇ ਪ੍ਰਤੀ ਇੰਨਾ ਪਿਆਰ ਏ ਵੀ ਮਹਾਰਾਜ ਦੇ ਸਰੂਪ ਤੋਂ ਆਉਣ ਤੋਂ ਪਹਿਲਾਂ ਵੀ ਆਪਾਂ ਬੜਾ ਪ੍ਰਚਾਰ ਕਰਦੇ ਨੇ ਸਾਰੇ ਸੰਗਤ ਬਹਿ ਕੇ। ਇਹਦੇ 'ਚ ਹਿੰਦੂ ਭਾਈ ਨੇ ਵੀ, ਸਿੱਖ ਨੇ ਵੀ, ਸਾਰੇ ਜਿੰਨੇ ਸਾਡੇ, ਹਾਂਜੀ, ਇਕੱਠੇ ਬਹਿ ਕੇ ਸਾਡੇ ਸਾਰੇ ਕਰਦੇ ਨੇ।
ਇਕੱਠੇ ਬੈਠਦੇ ਨੇ। ਬਿਲਕੁਲ।
ਹਾਂਜੀ।
ਤੇ ਵੀਰ ਜੀ, ਕਿਵੇਂ ਦੀ ਭਾਵਨਾ ਜਿਹੜੀ ਜੁੜੀ ਹੋਈ ਆ ਗੁਰੂ ਘਰ ਦੇ ਨਾਲ ਕਿ ਤੁਸੀਂ ਇੱਥੇ ਜਿਹੜਾ ਕਿ ਆ ਵੀ ਤੁਹਾਡੇ ਤੋਂ ਜਾਣਨਾ ਚਾਹਾਂਗੇ, ਭਾਵਨਾ ਤੁਹਾਡੀ ਕਿਵੇਂ ਦੀ ਗੁਰੂ ਘਰ ਨਾਲ ਜੁੜੀ ਕਿ ਹੁਣ ਤੁਸੀਂ ਗੁਰਦੁਆਰਾ ਸਾਹਿਬ ਵੀ ਆਪਣੇ ਪਿੰਡ ਦੇ ਵਿੱਚ ਬਣਾਉਣਾ ਸ਼ੁਰੂ ਕਰਤਾ?
भावना तो ये है जी, सारा एक ही है, परमात्मा तो एक है।
ਜੀ।
हिंदू लगा लो चाहे सिख लगा लो, गुरु ग्रंथ साहब में तो सभी धर्मों का जिक्र है।
ਜੀ ਬਿਲਕੁਲ।
किसी एक का तो है नहीं।
ਬਿਲਕੁਲ, 15 ਭਗਤਾਂ ਦੀ ਬਾਣੀ ਹੈ।
हाँ जी, हाँ जी।
11 ਭੱਟਾਂ ਦੀ ਬਾਣੀ ਹੈ, ਤਾਂ ਉਹ ਇਹ ਕੀ ਉਪਦੇਸ਼ ਜਿਹੜਾ ਦਿੰਦੇ ਨੇ।
हाँ जी, हाँ जी।
ਬਿਲਕੁਲ, ਬਾਣੀ ਵੀ ਕਹਿੰਦੀ ਹੈ, ਚੌ ਵਰਨਾ ਕੋ ਸਾਂਝਾ ਉਪਦੇਸ਼, ਸਭੇ ਸਾਂਝੀਵਾਲ ਸਦਾਇਨ, ਕਿਸੇ ਨਾ ਦਿਸੈ ਬਾਹਰਾ ਜੀਓ। ਤੇ ਅੱਜ ਵਾਕਿਆ ਹੀ ਇਸ ਪਿੰਡ ਨੇ ਇਹਨਾਂ ਸ਼ਬਦਾਂ ਤੇ ਪਹਿਰਾ ਦਿੱਤਾ ਹੈ। ਜੇ ਦੇਖਿਆ ਜਾਵੇ ਤਾਂ ਬਹੁਤ ਇਦਾਂ ਦੀਆਂ ਵੀ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਜਾਂ ਧੜਿਆਂ ਦੇ ਵੱਲੋਂ ਜਾਤੀ ਧਰਮਾਂ ਦੇ ਨਾਂ ਤੇ ਵੰਡਿਆ ਜਾਂਦਾ ਆ, ਪਰ ਉੱਥੇ ਹੀ ਇਸ ਪਿੰਡ ਨੇ ਮਿਸਾਲ ਕਾਇਮ ਕਰ ਦਿੱਤੀ ਕਿ ਸਾਡਾ ਭਾਈਚਾਰਾ ਇੱਕ ਹੈ, ਭਾਈਚਾਰਾ ਕਾਇਮ ਹੈ ਤੇ ਉਹ ਰਹੇਗਾ। ਸੋ ਇਹ ਮਿਸਾਲ ਬਹੁਤ ਵੱਡੀ ਦਿੱਤੀ ਹੈ। ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਇਸ ਤਰੀਕੇ ਦੀਆਂ ਆਪਾਂ ਦੇਖਦੇ ਹਾਂ ਘਟਨਾਵਾਂ ਹੋ ਜਾਂਦੀਆਂ ਨੇ, ਸਿੱਖ ਵਰਸਸ ਹਿੰਦੂ ਬਣਾ ਦਿੰਦੇ ਨੇ, ਸਿੱਖ ਵਰਸਸ ਜਾਟ ਬਣਾ ਦਿੰਦੇ ਨੇ, ਇਦਾਂ ਦੀਆਂ ਵੀ ਘਟਨਾਵਾਂ ਜਿਹੜੀਆਂ ਹੁੰਦੀਆਂ ਨੇ?
देखो जी, ये तो सब गलत है जी। गांव में अब भाईचारा है, हिंदू सब सिख इकट्ठे ही रहते हैं।
ਜੀ, ਹੈ ਤਾਂ ਇਨਸਾਨ ਹੀ ਹੈ ਨਾ।
हाँ, है तो इंसान ही है जी। ਭਗਵਾਨ ਜਿਹੜਾ ਪਰਮਾਤਮਾ ਹੈ ਤੇ ਇੱਕ ਹੀ ਹੈ ਜੀ।
ਜੀ, ਔਰ ਪਿੰਡ ਦੇ ਵਿੱਚ ਗੁਰੂ ਘਰ ਨਹੀਂ ਸੀ ਤਾਂ ਸੋਚਿਆ ਗੁਰੂ ਘਰ ਵੀ ਬਣਾ ਦਈਏ।
ਹਾਂਜੀ, ਹਾਂ, ਸਾਰਿਆਂ ਨੇ ਰਲ ਮਿਲ ਕੇ ਜੀ, ਸਾਰਿਆਂ ਨੇ ਇਕੱਠੇ ਹੋ ਕੇ, ਸਾਰੇ ਗਾਂਵ ਕਾ ਸਹਿਯੋਗ ਹੈ ਜੀ।
ਬਿਲਕੁਲ। ਸੋ ਵੀਰ ਜੀ, ਉਹ ਜਿਹੜੇ ਵੀਰ ਸਾਡੇ ਨਾਲ ਨੇ, ਇਹਨਾਂ ਦੇ ਪਰਿਵਾਰ ਵੱਲੋਂ ਹੀ ਇੱਟਾਂ ਦੀ ਸੇਵਾ ਜਿਹੜੀ ਕੀਤੀ ਗਈ ਹੈ, ਸ਼ੁਰੂਆਤ ਜਿਹੜੀ ਗੁਰਦੁਆਰਾ ਸਾਹਿਬ ਓਕੇ ਕੀਤੀ ਗਈ, ਤਾਂ ਕਿਵੇਂ ਸੋਚਿਆ ਕਿ ਪੂਰੇ ਗੁਰਦੁਆਰਾ ਸਾਹਿਬ ਦੀਆਂ ਇੱਟਾਂ ਹੀ ਜਿਹੜੀਆਂ ਕਿ ਉਹ ਸੇਵਾ ਦੇ ਵਿੱਚ ਲਾ ਦੇਣੀਆਂ?
ਜਬ ਇਹ ਗੁਰਦੁਆਰਾ ਬਣਾਇਆ।
बस लड़का बाहर था जी, गया बाहर से, उसने अब कोई सूख ना साख ना सूख ली, पता नहीं क्या करे, उसकी मर्जी है तो।
ਜੀ। ਜੀ।
उसने पैसे भेज दिए और कहा, मेरे पैसे लगवा दे गुरुद्वारे में, लगवा देंगे।
ਓਕੇ।
हाँ जी।
ਬਿਲਕੁਲ।
उसने 2 लाख रुपये उसने भेज दिया, लाख 1.25 लाख मन्ने भी रला दिया अपने पते, जितना बना जी करे।
ਜੀ।
हाँ जी।
ਜਿੰਨਾ ਗੁਰੂ ਸਾਹਿਬ ਨੇ ਤੁਹਾਨੂੰ ਹੈ ਨਾ ਸੇਵਾ
जितने को उन्होंने सेवा हमारे हिस्से में आई है, हमने कर दी।
ਬਿਲਕੁਲ। ਵੀਰ ਜੀ, ਜਦੋਂ ਸ਼ੁਰੂਆਤ ਕੀਤੀ ਸੀ ਗੁਰਦੁਆਰਾ ਸਾਹਿਬ ਬਣਾਉਣ ਦੀ, ਤਾਂ ਜਦੋਂ ਤੁਸੀਂ ਇਹਨਾਂ ਸਾਰਿਆਂ ਨਾਲ ਸਲਾਹ ਕੀਤੀ ਤਾਂ ਮਤਲਬ ਕਿਵੇਂ ਦਾ ਫੀਡਬੈਕ ਸੀ, ਕੀ ਵਿਚਾਰ ਤੁਹਾਡੀ ਹੋਈ ਬਣਾਉਣ ਤੋਂ ਪਹਿਲਾਂ?
ਉਦੋਂ ਇਸ ਤਰ੍ਹਾਂ ਸੀਗਾ ਵੀ ਉਦੋਂ ਸਾਡੇ ਦਿਮਾਗ 'ਚ ਇੰਨੀ ਗੱਲ ਨਹੀਂ ਸੀਗੀ।
ਜੀ।
ਤੇ ਕਦੋਂ ਆਈ ਇਹੀ, ਬਸ ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਦੱਸੀ ਸੀ ਵੀ ਜਦੋਂ ਆਪਾਂ ਮਹਾਰਾਜ ਦਾ ਸਰੂਪ ਜੰਡੀ ਫਾਰਮ ਲੈ ਕੇ ਆਉਂਦੇ ਸੀ, ਹਨਾ।
ਸਾਨੂੰ ਇੱਕ ਤਾਂ ਦੂਰ ਪੈਂਦਾ ਸੀ। ਵੀ ਮਨ 'ਚ ਭਾਵਨਾ ਇਹ ਆਈ ਵੀ ਕਿਉਂ ਨਾ ਆਪਾਂ ਵੀ ਮਹਾਰਾਜ ਨੂੰ ਆਪਣੇ ਪਿੰਡ ਲਿਆਈਏ। ਤੇ ਇਹ ਭਾਵਨਾ ਕਰਕੇ ਅੱਜ ਇੱਕ ਗੱਲ ਬੰਦੇ ਨਾਲ ਗੱਲ ਕੀਤੀ ਹੈ, ਕੱਲ ਦੂਜਿਆਂ ਨਾਲ ਗੱਲ ਕੀਤੀ ਹੈ, ਵੀ ਸਾਰਿਆਂ ਨਾਲ ਰਲ ਮਿਲ ਕੇ ਉਦੋਂ ਜਦੋਂ ਲਾ ਲਓ ਸਾਰੇ ਇਕੱਠੇ ਹੋਏ, ਸਾਰਿਆਂ ਦੀ ਹਾਮੀ ਭਰ ਲਈ ਵੀ ਆਪਾਂ ਇਸ ਤਰ੍ਹਾਂ ਕਰੀਏ ਵੀ ਆਪਾਂ ਮਹਾਰਾਜ ਦਾ ਸਰੂਪ ਹੈ ਜਿਹੜਾ ਆਪਣੇ ਪਿੰਡ ਹੀ ਲੈ ਕੇ ਆਈਏ।
ਸਾਰਿਆਂ ਨੇ ਹਾਮੀ ਤੁਹਾਡਾ ਇਕੱਲਾ ਹੀ ਘਰ ਸੀ ਜਿਹੜਾ ਸਿੱਖ ਪਰਿਵਾਰਾਂ ਦਾ?
ਸਾਡਾ ਜੱਟ ਸਿੱਖਾਂ ਦਾ ਇਕੱਲਾ ਘਰ ਹੈ ਜੀ। ਜਾਟ ਨੇ, ਲੋਕਲ ਨੇ ਸਾਰੇ ਨੇ ਜੀ, ਠੀਕ ਹੈ। ਬਾਕੀ ਸਰਦਾਰ ਸੈਣੀ ਨੇ ਜੀ, ਕੁਝ ਉਂਝ ਦੂਜੇ ਸੈਣੀ ਨੇ ਜੀ।
ਪਰ ਵੈਸੇ ਸਾਰੇ ਸਿੱਖ ਹੀ ਨੇ।
ਉਂਝ ਸਿੱਖ ਹੀ। ਹੁਣ ਤਾਂ ਆਪਾਂ ਇਹ ਗੱਲ ਕਹਿੰਦੇ ਆ ਜੀ, ਜਦੋਂ ਮਹਾਰਾਜ ਦਾ ਸਰੂਪ ਆ ਇੱਥੇ ਆ ਗਿਆ ਨਾ, ਹੁਣ ਤੇ ਸਾਰਾ ਪਿੰਡ ਸਿੱਖਾਂ ਦਾ ਹੀ ਹੋ ਗਿਆ ਜੀ।
ਤੇ ਜਿਸ ਤਰ੍ਹਾਂ ਆਪਾਂ ਕਹਿੰਦੇ ਕਿ ਗੁਰੂ ਘਰ ਬਣਨਾ ਸ਼ੁਰੂ ਹੋ ਗਿਆ, ਤਾਂ ਕੋਈ ਬਦਲਾਵ ਵੀ ਆਇਆ ਪਿੰਡ ਦੇ ਵਿੱਚ ਇਸ ਗੁਰੂ ਘਰ ਨੂੰ ਦੇਖਦਿਆਂ ਹੋਇਆਂ?
ਵੇਖੋ, ਬਦਲਾਵ ਤੇ ਇਸ ਤੋਂ ਵਧੀਆ ਬਦਲਾਵ ਇਸ ਤੋਂ ਕੀ ਆਏਗਾ, ਜਦੋਂ ਹੁਣ ਸਾਰੇ ਭਾਈਚਾਰਾ ਸਾਰਾ ਜਿਵੇਂ ਸਵੇਰ ਜਿਵੇਂ ਸ਼ਾਮ ਨੂੰ ਲਾ ਲਓ ਇਕੱਠੇ ਹੁੰਦੇ ਨੇ, ਮਹਾਰਾਜ ਦਾ ਵੇਲਾ ਹੁੰਦਾ ਹੈ, ਉਦੋਂ ਆ ਕੇ ਜਦੋਂ ਪਾਠ ਕਰਦੇ ਹੋ, ਇਸ ਤੋਂ ਵੱਧ ਤੇ ਆਪਾਂ ਭਾਈਚਾਰਾ ਕੀ ਆਖੀਏ ਹੁਣ ਵੀ ਬੰਨਾ, ਹਨਾ।
ਜਿੱਥੇ ਮਤਲਬ ਕਿ ਪਰੰਪਰਾ ਹੈਗੀ ਆ ਹਰਿਆਣਵੀ ਜਾਟਾਂ ਦੀ ਹੁੱਕਾ ਪੀਣਾ, ਤਾਂ ਉਹ ਵੀ ਕਿਤੇ ਨਾ ਕਿਤੇ ਛੁੱਟ ਗਿਆ ਇਹਨਾਂ ਦਾ।
ਬੜਾ ਕਈ ਘਰ ਨੇ ਜੀ ਜਿਨ੍ਹਾਂ ਨੇ ਬਿਲਕੁਲ ਛੱਡਤਾ ਜੀ। ਜਦੋਂ ਆਪਾਂ ਗੁਰਦੁਆਰਾ ਸਾਹਿਬ ਦੀ
शुरू से हुक्का नहीं है जी, कई घर ऐसे हैं जो जट्टां के मारे उनमें हुक्का शुरू से नहीं है।
ਓਕੇ, ਬਿਲਕੁਲ। ਮਤਲਬ ਕਿ ਭਾਵਨਾ ਹੀ ਤੁਹਾਡੀ ਇਹੋ ਜਿਹੀ ਜੁੜੀ ਹੋਈ ਹੈ ਕਿ ਇਹ ਚੀਜ਼ਾਂ ਤੋਂ ਦੂਰ ਰਹਿੰਦੇ ਹੋ।
हमारी दादी सिखों के घर से थी जी। मेरा बाप और दो भाई थे, वो वहाँ से जुड़े हुए थे। तो वहीं से हमारे सारे परिवार की भावना, सात लड़के मेरे ताऊ के हैं, सात भाई हैं मैं। तो हमारी भावना वहीं से जुड़ी हुई है।
ਜੀ, ਬਿਲਕੁਲ। ਪਹਿਲਾਂ ਵੀ ਗੁਰੂ ਘਰ ਜਾਂਦੇ ਸੀ?
हाँ जी, गुरु घर जावां, शुरू से जावां।
शुरू से ही जाते थे। बिल्कुल। भाई साहब, क्या कहना चाहेंगे आप इस, कह सकते कि एक ऐसा आपने मैसेज दिया गुरुद्वारा साहिब बना के कि जो जाट है, सैनी है या सिख है, वो कहीं भी अलग नहीं है, इकट्ठे ही हैं सारे।
सारे एक ही हैं जी। हाँ जी, शुरू से एक ही है, तो परमात्मा एक है। हाँ, तो इसमें तो अलग की कोई बात ही नहीं है जी।
जी। कितनी को खुशी होती है अब गांव में कि हमारे भी गांव में गुरुद्वारा साहिब बन रहा है?
बहुत खुशी हुआ जी, सांझ सवेरा आकर यहाँ बैठ जाए इकट्ठे हो गए। बहुत खुशी हुआ, अच्छा माहौल बनने लग रहा है जी, गाँव में सुधार होएगा इससे भी।
ਬਿਲਕੁਲ। ਸੋ ਲੰਗਰ ਹਾਲ ਵੀ ਜਿਹੜਾ ਉਹ ਤਿਆਰ ਕੀਤਾ ਜਾਏਗਾ ਇੱਥੇ ਫਿਰ?
ਹਾਂਜੀ, ਸਾਡੇ ਲੰਗਰ ਹਾਲ ਜਿਹੜੇ ਸਰਪੰਚ ਨੇ ਸਾਡੇ ਤੇ ਹੋਰ ਮੈਂਬਰ ਨੇ ਸਾਡੇ ਜਿਹੜੇ, ਤੇ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਸਾਡਾ ਲੰਗਰ ਹਾਲ ਆ, ਲੰਗਰ ਹਾਲ ਦਾ ਪ੍ਰਸਤਾਵ ਪਾਇਆ ਸੀਗਾ। ਤੇ ਉਹ ਸਰਕਾਰ ਨੇ ਸਾਨੂੰ ਲੰਗਰ ਹਾਲ ਦਿੱਤਾ ਹੈ ਜੀ। ਤੇ ਹੁਣ ਬਸ 2-4 ਦਿਨਾਂ ਚ ਕੰਮ ਸ਼ੁਰੂ।
ਸਰਪੰਚ ਵੀ?
ਨਹੀਂ, ਉਹ ਹਰੀਜਨਾਂ ਚ ਆਉਂਦੇ ਨੇ ਜੀ। ਹਾਂਜੀ, ਉਹ ਲੋਕਲ ਨੇ, ਉਹ ਹਰੀਜਨਾਂ ਚ ਆਉਂਦੇ ਨੇ। ਤੇ ਬਾਕੀ ਜਿਹੜੇ ਮੈਂਬਰ ਪੰਚਾਇਤ ਬਣੇ ਨੇ, ਕੁਝ ਮੰਨ ਲਓ ਸੈਣੀਆਂ ਚ ਨੇ ਤੇ ਕੁਝ ਆਪਣਾ ਜੱਟਾਂ ਚ ਨੇ ਤੇ ਕੁਝ ਹੋਰ ਹਰੀਜਨਾਂ ਚ ਨੇ, ਸਾਰੇ ਹੀ ਜਾਤੀਆਂ ਚ ਪੈਂਦੇ ਨੇ। ਹਾਂਜੀ, ਹਾਂਜੀ।
ਪਰ ਕੋਈ ਵੀ ਇੱਥੇ ਜਾਤ ਪਾਤ ਦਾ ਵਖਰੇਵਾਂ ਨਹੀਂ
ਜਾਤ ਪਾਤ ਦਾ ਤੇ ਇੱਥੇ ਕੋਈ ਮਤਲਬ ਨਹੀਂ ਬਣਦਾ ਜੀ।
ਤੇ ਨਾ ਸਾਡੇ ਪਿੰਡ ਇਸ ਤਰ੍ਹਾਂ ਦਾ ਵੀ ਕੋਈ ਸਾਡਾ ਪਿੰਡ ਵੀ ਕਿਤੇ ਦੂਜੇ ਲਾ ਲਓ ਕੰਮਾਂ 'ਚ ਇੰਟਰਫੇਅਰ ਕਰਦਾ ਹੈ। ਉਹ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਪਤਾ ਲੱਗਾ ਨਾ ਪਿੰਡ 'ਚ ਵੀ ਗੁਰਦੁਆਰਾ ਸਾਹਿਬ ਬਣਨ ਲੱਗਾ ਹੈ, ਤੇ ਘਰੋਂ ਲੋਕੀ ਨਿਕਲ ਨਿਕਲ ਕੇ ਬਾਹਰ ਆਏ ਸੀ ਵੀ ਆਪਾਂ ਗੁਰਦੁਆਰਾ ਸਾਹਿਬ ਵੇਖੀਏ ਵੀ ਕਿਵੇਂ ਬਣਾਉਂਦੇ ਨੇ, ਕੀ ਕਰਦੇ ਨੇ, ਵੀ ਰਲ ਮਿਲ ਕੇ ਸੇਵਾ ਕਰਦੇ ਨੇ ਇਕੱਠੇ ਹੋ ਕੇ।
ਜੀ ਬਿਲਕੁਲ।
ਹਾਂਜੀ ਹਾਂਜੀ।
ਜਦੋਂ ਬਿਲਡਿੰਗ ਬਣੀ ਉਦੋਂ ਸੇਵਾ ਵੀ ਕੀਤੀ ਇਹਨਾਂ ਨੇ?
ਉਦੋਂ ਸੇਵਾ ਬੜੀ ਕੀਤੀ ਹੈ ਜੀ, ਲੋਕੀ ਆਪਣੇ ਕੰਮ ਛੱਡ ਛੱਡ ਕੇ ਗੁਰੂ ਘਰ ਆ ਕੇ ਸੇਵਾ ਬੜੀ ਕੀਤੀ ਹੈ ਜੀ ਗੁਰੂ।
ਸੇਵਾ ਵੀ ਫਿਰ ਪਿੰਡ ਵਾਲਿਆਂ ਨੇ
ਹਾਂਜੀ ਹਾਂਜੀ।
ਆਪ ਬਣਾਉਂਦੇ ਰਹੇ ਕੰਮ?
ਜੀ, ਆਪ ਹੀ ਤਿਆਰ ਕੀਤਾ ਮਤਲਬ ਕਿ
ਹਾਂਜੀ, ਹਾਂਜੀ। ਆਪ ਹੀ ਤਿਆਰ ਕੀਤਾ ਹੈ ਜੀ ਸਾਰਾ ਜੀ। ਹਾਂਜੀ।
ਬਿਲਕੁਲ, ਬਹੁਤ ਧੰਨਵਾਦ ਜੀ।
ਹਾਂਜੀ।
ਤਾਂ ਦਰਸ਼ਕੋ, ਬਹੁਤ ਸੋਹਣਾ ਮੈਸੇਜ ਇੱਕ ਸੁਨੇਹਾ ਚੈਨਲ ਦੇ ਜ਼ਰੀਏ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕੀਤੀ ਵੀ ਅਸੀਂ ਪਿੰਡ ਦੇ ਵਿੱਚ ਜਦੋਂ ਪਹੁੰਚੇ ਤਾਂ ਪਿੰਡ ਵਿੱਚ ਖੁਸ਼ੀ ਦਾ ਮਾਹੌਲ ਸੀ ਕਿ ਸਾਡੇ ਪਿੰਡ ਵੀ ਗੁਰਦੁਆਰਾ ਸਾਹਿਬ ਬਣ ਰਿਹਾ ਹੈ ਤੇ ਸਾਡੇ ਪਿੰਡ ਵੀ ਗੁਰੂ ਘਰ ਦਾ ਜਿਹੜਾ ਕਿ ਗੁਰੂ ਸਾਹਿਬ ਜੀ ਆਪ ਬਿਰਾਜਣਗੇ। ਸੰਗਤ ਦੇਖੋ, ਹਜੇ ਗੁਰਦੁਆਰਾ ਸਾਹਿਬ ਦੀ ਸ਼ੁਰੂਆਤ ਹੋ ਰਹੀ ਹੈ ਤੇ ਸਵੇਰ ਸ਼ਾਮ ਇੱਥੇ ਬੀਬੀਆਂ ਭੈਣਾਂ ਆ ਕੇ ਪਾਠ ਕਰਦੀਆਂ ਨੇ, ਸਾਰੇ ਰਲ ਮਿਲ ਕੇ ਬੈਠਦੇ ਨੇ। ਸੋ ਇਹ ਬਹੁਤ ਸੋਹਣਾ ਮੈਸੇਜ ਸੀ, ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਜੁੜੇ ਰਹੋ ਸਾਡੇ ਪੇਜ ਦੇ ਨਾਲ, ਇਦਾਂ ਹੀ ਹੋਰ ਪ੍ਰੋਗਰਾਮ ਵੀਡੀਓਜ਼ ਲੈ ਕੇ ਆਉਂਦੇ ਰਹਿਣਗੇ। ਸ਼ੇਅਰ ਤੁਸੀਂ ਦੱਬ ਕੇ ਕਰਿਓ ਤਾਂ ਜੋ ਪਤਾ ਲੱਗੇ ਕਿ ਕਿਵੇਂ ਪਿੰਡਾਂ ਦੇ ਵਿੱਚ ਭਾਈਚਾਰਾ ਕਾਇਮ ਹੁੰਦਾ। ਸੋ ਇਜਾਜ਼ਤ ਦਿਓ, ਧੰਨਵਾਦ।